ਬਸ ਇਹੀ ਆ ਕਿ ਜੋ ਕਿ ਪਾਪਾ ਤੋਂ ਨਹੀਂ ਕੁਛ ਹੋਣ ਦਿਆ ਤੇ ਉਹ ਕੀਤਾ ਜਾਵੇ।
ਹਾਂਜੀ। ਹੂੰ।
ਕੋਈ ਆਪਣੀ ਰੀਝ ਵਿਆਹ ਤੇ?
ਮੇਰੀ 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 ਧੀ ਦੀ ਰੀਝ ਕੋਈ।
ਰੀਜ਼ਨ ਦਾ ਕਿ ਉੱਦਾਂ ਪਾਪਾ ਨੇ ਆਖਿਆ ਕਿ ਜੇ ਨਾ ਕੁਛ ਹੋਇਆ ਤੇ ਫਿਰ ਇੱਦਾਂ ਕਿ ਕਿ ਘਰੋਂ ਤਿਆਰ ਕਰਕੇ ਤੋਰ ਦਾਂਗੇ ਸੂਟ ਪਾ ਕੇ। ਤੇ ਮੇਰੀ ਰੀਝ ਸੀ ਕਿ ਮੈਂ ਪਾਰਲਰ ਤੋਂ ਹੋ ਕੇ ਜਾਊਂਗੀ।
ਸੂਟ ਪਾ ਕੇ। ਪਾਰਲਰ ਤੋਂ।
ਪਾਰਲਰ ਤੋਂ ਤਿਆਰ ਹੋਣਾ?
ਹਾਂਜੀ।
ਪਾਪਾ ਕੀ ਕਹਿੰਦੇ ਸੀ?
ਪਾਪਾ ਆਂਦੇ ਕਿ ਜੇ ਨਾ ਹੋਇਆ ਤੇ ਫਿਰ ਘਰੋਂ ਸੂਟ ਪਾ ਕੇ ਤੋਰ ਦਾਂਗੇ, ਕਿ ਹੌਲਾ ਜਿਹਾ ਬਣਾ ਕੇ ਤੇ ਫਿਰ ਘਰੋਂ ਤੋਰ ਦਾਂਗੇ।
ਅੱਛਾ। ਤੇ ਉਹ ਕਹਿੰਦੀ ਕਿ ਜੇ ਕੋਈ ਗੱਲ ਨਹੀਂ, ਜੇ ਹੋਏਗਾ ਉਹਨਾਂ ਕੋਲ ਠੀਕ ਹੈ, ਨਹੀਂ ਤੇ ਜਿਸ ਤਰ੍ਹਾਂ ਤੋਰਨਗੇ ਵਧੀਆ ਹੀ ਤੋਰਨਗੇ। ਫਿਰ ਵੀ ਮਤਲਬ ਕਿ ਧੀਆਂ ਮਾਂ ਪਿਓ ਨੂੰ ਕਦੇ ਦੁਖੀ ਨਹੀਂ ਕਰਦੀਆਂ। ਤੇ ਕਹਿੰਦੇ ਹੁੰਦੇ ਨੇ ਗੱਲ ਹੀ ਨਹੀਂ ਅੱਗੇ ਕੋਈ ਕਹਿਣ ਵਾਲੀ ਕਿ।
ਇੱਕ ਕਮਰਾ ਵਾ, ਬਾਲਿਆਂ ਵਾਲੀ ਛੱਤ ਆ, ਜਿਹੜੀ ਕਿਸੇ ਸੰਸਥਾ ਨੇ ਪਾ ਕੇ ਦਿੱਤੀ ਸੀ। ਇੱਥੇ ਝੁੱਗੀ ਝੁੱਗੀ ਦੇ ਵਿੱਚ ਰਹਿ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ। ਅ, ਬੱਤੀ ਦਾ ਕੋਈ ਪ੍ਰਬੰਧ ਨਹੀਂ ਆ। ਇਸ਼ਨਾਨ ਪਾਣ ਫਿਰ ਕਿੱਥੇ ਕਰਦੇ?
ਇੱਥੇ ਜੀ ਮੰਜਾ ਖੜਾ ਕਰ ਲਿਆ
ਮੰਜਾ ਖੜਾ ਕਰ ਲਈਦਾ ਫਿਰ। ਕਿਸੇ ਨੇ ਹੋਰ ਕਿਸੇ ਨੇ ਸਾਥ ਦਿੱਤਾ?
ਨਹੀਂ ਹਜੇ ਤੱਕ
ਨਹੀਂ, ਅਜੇ
ਉਸ ਤਰ੍ਹਾਂ ਤੁਸੀਂ ਗਏ ਕਿਸੇ ਕੋ?
ਤਾਂ ਨਹੀਂ ਕਿਸੇ ਨੇ।
ਹਾਂਜੀ, ਗਏ।
ਹਾਂਜੀ, ਗਏ ਜੀ।
ਪਰ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ।
ਨਹੀਂ।
ਨਹੀਂ ਜੀ, ਇਹ- ਇਹਨਾਂ ਕਹਿੰਦੇ ਜੀ ਕੱਲ੍ਹ ਨੂੰ ਆਓ, ਪਰਸੋਂ ਆਇਓ ਜੀ।
ਵਿਆਹ 'ਚ ਕੁੜੀਆਂ ਦੇ ਬੜੀਆਂ ਤਿਆਰੀਆਂ ਹੁੰਦੀਆਂ ਵਾ ਵਿਆਹ ਤੋਂ ਪਹਿਲਾਂ, ਹਨਾ, ਬੜਾ ਕੁਝ ਸੋਚਿਆ ਹੁੰਦਾ।
ਹਾਂਜੀ।
ਕੁਝ ਤਿਆਰੀ ਕੀਤੀ ਹੈ ਘਰੇ?
ਨਹੀਂ, ਹਾਲੇ ਨਹੀਂ।
ਕੋਈ ਤਿਆਰੀ ਨਹੀਂ?
ਨਹੀਂ।
ਤੇ ਕਿੱਦਾਂ ਦਾ ਸੂਟ ਪਾਉਣਾ?
ਰੈੱਡ ਕਲਰ ਦਾ ਪਾਉਣਾ।
ਰੈੱਡ ਕਲਰ ਦਾ ਸੂਟ ਪਾਉਣਾ?
ਹਾਂਜੀ।
ਤੇ ਹੋਰ?
ਤੇ ਕੀ ਤਿਆਰ ਹੋਣਾ ਪਾਰਲਰ ਤੋਂ।
ਪਾਰਲਰ ਤੋਂ ਤਿਆਰ ਹੋਣਾ?
ਹਾਂਜੀ।
ਇਹ ਰਹਿਣ ਬਸੇਰਾ ਆਪਣਾ। ਇਹ ਇਹ ਗੁੜੀਆ।
ਹਾਂਜੀ, ਆ ਗੁੜੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਭੈਣ ਠੀਕ ਠਾਕ? ਮਦਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਜੀ, ਇਹ ਪਿੰਡ ਕਿਹੜਾ ਜੀ?
ਇਹ ਅਸਲ ਪਿੰਡ ਜੀ।
ਹਾਂਜੀ, ਅਸਲ। ਅੱਜ ਆਏ ਹਾਂ ਜੀ ਪਿੰਡ ਅਸਲ, ਗੁਰਭੇਜ ਸਿੰਘ ਦੇ ਘਰੇ। ਛੋਟੀ ਉਹਨਾਂ ਦੀ ਧੀ ਆ ਭੈਣ ਸੁਨੀਤਾ, ਜਿਹਦਾ ਵਿਆਹ ਵਾ ਤੇ ਜਿਹਦਾ ਵਿਆਹ ਦਾ ਕਾਰਜ ਪੰਜੀ ਤਰੀਕ ਨੂੰ, ਪੱਚੀ ਅਕਤੂਬਰ ਨੂੰ, ਅੱਜ ਤੋਂ ਗਿਣਤੀ ਦੇ ਨੌਂ ਦਿਨਾਂ ਨੂੰ। ਅੱਜ ਸੋਲਾਂ ਤਰੀਕ ਆ, ਪੱਚੀ ਤਰੀਕ ਨੂੰ ਕਾਰਜ ਵਾ ਤੇ ਘਰ ਦੇ ਵਿੱਚ ਕੋਈ ਤਿਆਰੀ ਨਹੀਂ ਆ, ਕਿਉਂਕਿ ਉਹ ਪਰਿਵਾਰ ਅਪਰੋਚ ਕਰਦੇ ਆ ਜਿਹੜੇ ਪਰਿਵਾਰਾਂ ਦੇ ਵਿੱਚ ਕੁਝ ਘਰ ਦੇ ਵਿੱਚ ਖਾਣ ਲਈ ਵੀ ਕੁਝ ਨਹੀਂ ਹੁੰਦਾ। ਤੇ ਵੀਰ ਅ, ਸਰੀਰਕ ਪੱਖੋਂ ਠੀਕ ਨਹੀਂ ਹੈ, ਜਿਸ ਕਰਕੇ ਇਕੱਲਾ ਕਮਾਉਣ ਵਾਲਾ ਵਾ। ਤੇ ਭੈਣ ਦਾ ਜਿਹੜਾ ਇਹ, ਵਿਆਹ ਦਾ ਜਿਹੜਾ ਦਰਦ ਵਾ, ਇੱਥੋਂ ਰੁਖਸਤ ਹੋਣ ਦਾ, ਆਪਣੇ ਬਾਪ ਪ੍ਰਤੀ ਜਿਹੜਾ ਦਰਦ ਵਾ, ਉਹ ਮੈਂ ਆਫ ਕੈਮਰਾ ਸੁਣਿਆ ਵਾ ਤੇ ਮੈਂ ਚਾਹੁੰਦਾ ਵਾਂ ਕਿ ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਲੈ ਕੇ ਆਵਾਂ।
ਹਾਂਜੀ, ਜਿੱਦਾਂ ਕਿ ਇਹਨਾਂ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਵਾ, ਅਸੀਂ ਪਰਿਵਾਰ ਦੇ ਕੋਲ ਆਏ ਹਾਂ। ਇਹਨਾਂ ਨੇ ਕੱਲ੍ਹ ਫੋਨ ਕੀਤਾ ਸੀ ਕਿ ਵਿਆਹ ਵਿੱਚ ਦਸ ਦਿਨ ਰਹਿ ਗਏ ਆ ਤੇ ਤਿਆਰੀ ਘਰ ਵਿੱਚ ਕੋਈ ਨਹੀਂ ਆ। ਆਪਾਂ ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਵਾਂਗੇ। ਪੰਚਾਇਤ ਵੱਲੋਂ ਇਹਨਾਂ ਨੂੰ ਜਗ੍ਹਾ ਦਿੱਤੀ ਗਈ ਆ ਤੇ ਕਮਰਾ ਵੀ ਇੱਕ ਜਿਹੜਾ ਉਹ ਪੰਚਾਇਤ ਵੱਲੋਂ ਪਾ ਕੇ ਦਿੱਤਾ ਗਿਆ। ਇਸ ਤੋਂ ਪਹਿਲਾਂ ਇੱਕ ਛੰਨ ਬਣਾ ਕੇ ਝੁੱਗੀ ਟਾਈਪ ਉਹਦੇ ਵਿੱਚ ਰਹਿੰਦੇ ਸੀ। ਤੇ ਪਰਿਵਾਰ ਦੇ ਵਿੱਚ ਅੰਕਲ ਨੇ, ਉਹਨਾਂ ਦੇ ਵਾਈਫ ਨੇ ਤੇ ਤਿੰਨ ਬੱਚੇ ਨੇ ਇਹਨਾਂ ਦੇ, ਤੇ ਇਹ ਆਪਣੇ ਸਹੁਰਿਆਂ ਦੇ ਘਰ ਰਹਿ ਰਹੇ ਨੇ। ਇਹਨਾਂ ਦੇ ਦੱਸਣ ਮੁਤਾਬਕ ਕਿ ਇਹਨਾਂ ਦੇ ਮਤਲਬ ਕਿ ਲਾ ਲਓ ਕਿ ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹਨਾਂ ਵੱਲੋਂ ਇਹਨਾਂ ਨੂੰ ਘਰ ਚੋਂ ਕੁਛ ਨਹੀਂ ਦਿੱਤਾ ਗਿਆ, ਘਰੋਂ ਬਾਹਰ ਕੱਢ ਦਿੱਤਾ ਗਿਆ, ਹੈ ਨਾ। ਉਹਦੇ ਕਰਕੇ ਫਿਰ ਉਹਨਾਂ ਨੂੰ ਉਹਨਾਂ ਦੇ ਜਿਹੜੇ ਸੱਸ ਨੇ ਉਹ ਨਾ ਇੱਥੇ ਲੈ ਆਏ ਨੇ ਅਤੇ ਇੱਥੇ ਵੀ ਇਹਨਾਂ ਨੂੰ ਪੰਚਾਇਤ ਵੱਲੋਂ ਜਗ੍ਹਾ ਦੇ ਕੇ ਅਤੇ ਇੱਕ ਕਮਰਾ ਪਾ ਕੇ ਦਿੱਤਾ ਗਿਆ। ਅਤੇ ਹੁਣ ਜਿਵੇਂ ਧੀਆਂ ਘਰ ਦੇ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਧੀਆਂ ਨੇ ਤਾਂ ਜਵਾਨ ਹੋਣਾ ਵਾ ਅਤੇ ਉਹਨਾਂ ਨੂੰ ਵਿਆਹੁਣਾ ਵੀ ਪੈਣਾ ਵਾ। ਅਤੇ ਅੱਜ ਉਹ ਦਿਨ ਆਇਆ, ਉਹਨਾਂ ਨੇ ਧੀ ਦਾ ਜਿਹੜਾ ਕਾਰਜ ਆਪਣੇ ਸਿਰੋਂ ਇੱਕ ਹੌਲਾ ਕਰਨ ਲਈ ਉਹਦੇ ਹੱਥ ਪੀਲੇ ਕਰਨ ਦਾ ਜਿਹੜਾ ਕਾਰਜ ਆਰੰਭਿਆ ਵਾ। ਪਰ ਘਰ ਦੇ ਹਾਲਾਤ ਇੱਦਾਂ ਦੇ ਹੋਣ ਕਰਕੇ ਕੋਈ ਤਿਆਰੀ ਨਹੀਂ, ਕਿਉਂਕਿ ਉਹ ਆਪ ਹੀ ਕੰਮ ਕਰਨ ਵਾਲੇ ਨੇ ਅਤੇ ਉਹਨਾਂ ਦੀ ਖੁਦ ਦੀ ਜਿਹੜੀ ਕੰਡੀਸ਼ਨ ਆ, ਜਿਹੜੀ ਸਿਹਤ ਆ, ਉਹ ਠੀਕ ਨਹੀਂ ਰਹਿੰਦੀ, ਜਿਹਦੇ ਕਰਕੇ ਕਿ ਉਹ ਕੋਈ ਕੰਮ ਕਰ ਸਕਣ। ਕਹਿੰਦੇ ਉਹਨਾਂ ਦੇ ਬੋਲ ਸੀਗੇ, ਉਹਨਾਂ ਦੇ ਮੂੰਹੋਂ ਗੱਲ ਨਿਕਲੀ ਕਿ ਸਾਰੇ ਮੇਰੇ ਮੂੰਹ ਵੱਲ ਵੇਖਦੇ ਆ ਅਤੇ ਮੈਂ ਮੇਰੇ ਕੋਲ ਕੁਛ ਹੁੰਦਾ ਨਹੀਂ, ਜਿੰਨੇ ਜੋਗਾ ਹੁੰਦਾ ਵਾ ਓਨਾ ਕਰਦਾ ਵਾਂ। ਪਰ ਤੁਹਾਨੂੰ ਵੀ ਪਤਾ ਵੀ ਚੰਗੀਆਂ ਭਲੀਆਂ ਕਮਾਈਆਂ ਦੇ ਸਿਰੋਂ ਵੀ ਘਰ ਦੇ ਖਰਚੇ ਨਹੀਂ ਚੱਲਦੇ, ਅਤੇ ਉੱਥੇ ਤਾਂ ਕਮਾਈ ਉਹਨਾਂ ਦੀ ਹੈ ਮਿਸਤਰੀਆਂ ਦੇ ਪਿੱਛੇ ਦਿਹਾੜੀ ਕਰਨ ਦੀ। ਅਤੇ ਗੁੜੀਆਂ ਨੂੰ ਆਪਾਂ ਪੁੱਛ ਲੈਂਦੇ ਹਾਂ ਕਿ ਕੀ ਕੀ ਤਿਆਰੀ ਆ ਅਤੇ ਕੀ ਉਹਦੇ ਖੁਆਬ ਨੇ। ਹਾਂਜੀ ਪੁੱਤ, ਕੀ ਨੌ ਦਿਨ ਰਹਿ ਗਏ ਆ ਵਿਆਹ 'ਚ, ਕੁੜੀਆਂ ਦੇ ਬੜੀਆਂ ਤਿਆਰੀਆਂ ਹੁੰਦੀਆਂ ਵਾ ਵਿਆਹ ਤੋਂ ਪਹਿਲਾਂ, ਹੈ ਨਾ, ਬੜਾ ਕੁਝ ਸੋਚਿਆ ਹੁੰਦਾ, ਕੁਛ ਤਿਆਰੀ ਕੀਤੀ ਹੈ ਘਰੇ?
ਹਾਂਜੀ। ਨਹੀਂ, ਹਾਲੇ ਨਹੀਂ।
ਕੋਈ ਤਿਆਰੀ ਨਹੀਂ?
ਨਹੀਂ।
ਅਤੇ ਆਪਣੇ ਮਨ 'ਚ ਰੀਝ ਹੁੰਦੀ ਹੈ ਜਦੋਂ ਜਿਉਂ ਆਪਾਂ ਛੋਟੀਆਂ ਤੋਂ ਲੈ ਕੇ ਵੱਡੀਆਂ ਹੁੰਦੀਆਂ ਵਾ ਅਤੇ ਮਾਂ ਪਿਓ ਕਹਿੰਦੇ ਹੁੰਦੇ ਆ ਆਪਣੇ ਵਿਆਹ 'ਤੇ ਆਹ ਕਰੀਂ, ਜਾਂ ਕੁੜੀਆਂ ਨੂੰ ਹੁੰਦਾ ਮੈਂ ਆਪਣੇ ਵਿਆਹ 'ਤੇ ਆਹ ਕਰਨਾ, ਇੱਦਾਂ ਕਰਨਾ, ਕਿਉਂਕਿ ਆਪਾਂ ਵਿਆਹ ਬਾਕੀ ਵੇਖਦੇ ਹਾਂ। ਅਤੇ ਕੋਈ ਮਨ ਦਾ ਚਾਅ ਹੋਵੇ ਵੀ ਮੈਂ ਵਿਆਹ 'ਤੇ ਇੱਦਾਂ ਤਿਆਰ ਹੋਣਾ ਜਾਂ ਆਹ ਸੂਟ ਪਾਉਣਾ ਜਾਂ ਇੱਦਾਂ ਕੁਛ ਹੈ ਮਨ 'ਚ?
ਹਾਂਜੀ। ਹਾਂਜੀ।
ਕਿੱਦਾਂ ਦਾ ਸੂਟ ਪਾਉਣਾ?
ਰੈੱਡ ਕਲਰ ਦਾ ਪਾਉਣਾ।
ਰੈੱਡ ਕਲਰ ਦਾ ਸੂਟ ਪਾਉਣਾ।
ਹਾਂਜੀ।
ਅਤੇ ਹੋਰ?
ਅਤੇ ਕੀ ਤਿਆਰ ਹੋਣਾ ਪਾਰਲਰ ਤੋਂ।
ਪਾਰਲਰ ਤੋਂ ਤਿਆਰ ਹੋਣਾ?
ਹਾਂਜੀ।
ਅੱਛਾ, ਅਤੇ ਪਾ ਜਿਹੜਾ ਜਿੱਦਾਂ ਤੁਸੀਂ ਅੱਗੇ ਮੈਨੂੰ ਦੱਸਿਆ ਸੀ ਕਿ ਪਾਪਾ ਕੀ ਕਹਿੰਦੇ ਸੀ?
ਕਿ ਪਾਪਾ ਆਂਦੇ ਕਿ ਜੇ ਨਾ ਹੋਇਆ ਤਾਂ ਫਿਰ ਘਰੋਂ ਸੂਟ ਪਾ ਕੇ ਤੋਰ ਦਾਂਗੇ, ਕਿ ਹੌਲਾ ਜਿਹਾ ਬਣਾ ਕੇ ਅਤੇ ਫਿਰ ਘਰੋਂ ਤੋਰ ਦਾਂਗੇ।
ਅੱਛਾ।
ਅਤੇ ਮੈਂ ਸੋਚਿਆ ਸੀ ਕਿ ਚੱਲ ਜਿੱਦਾਂ ਵੀ ਤੋਰਨਗੇ ਤੋਰ ਦੇਣਗੇ, ਹੈ ਨਾ, ਫਿਰ ਕੋਈ ਨਹੀਂ ਹੁੰਦਾ ਕਿ ਜਿੰਨੇ ਜੋਗੇ ਹੋਣਗੇ ਫਿਰ ਕਰ ਦੇਣਗੇ, ਜੇ ਨਾ ਐਡੀ ਵੱਡੀ ਰੀਝ ਪੂਰੀ ਹੋਈ ਤਾਂ।
ਅੱਛਾ, ਮਤਲਬ ਕਿ ਆਪਣੇ ਬਾਪ ਕਰਕੇ, ਆਪਣੇ ਬਾਪ ਦੀ ਮਜਬੂਰੀ ਕਰਕੇ ਆਪਣਾ ਵਿਆਹ ਵਿਆਹ ਤੱਕ ਦੀ ਰੀਝ ਹੁੰਦੀ ਹੈ ਵੀ ਵਿਆਹ 'ਤੇ ਮਾਂ ਪਿਓ ਵੀ ਕਹਿੰਦੇ ਆ ਆਪਣੇ ਵਿਆਹ 'ਤੇ ਕਰੀ ਜੋ ਕਰਨਾ, ਆਪਣੇ ਵਿਆਹ 'ਤੇ ਕਰੀ, ਕਿਉਂਕਿ ਸਾਨੂੰ ਵੀ ਇਹ ਗੱਲਾਂ ਕਹੀਆਂ ਜਾਂਦੀਆਂ ਹੁੰਦੀਆਂ ਸੀ।
ਹਾਂਜੀ।
ਅਤੇ ਉਹ ਕਹਿੰਦੀ ਕਿ ਜੇ ਕੋਈ ਗੱਲ ਨਹੀਂ, ਜੇ ਹੋਏਗਾ ਉਹਨਾਂ ਕੋਲ ਠੀਕ ਹੈ, ਨਹੀਂ ਤਾਂ ਜਿਸ ਤਰ੍ਹਾਂ ਤੋਰਨਗੇ ਵਧੀਆ ਹੀ ਤੋਰਨਗੇ। ਫਿਰ ਵੀ ਮਤਲਬ ਕਿ ਧੀਆਂ ਮਾਂ ਪਿਓ ਨੂੰ ਕਦੇ ਦੁਖੀ ਨਹੀਂ ਕਰਦੀਆਂ। ਅਤੇ ਬਾਕੀ ਅਸੀਂ ਤਾਂ ਇੱਕੋ ਹੀ ਗੱਲ ਕਰ ਸਕਦੇ ਹਾਂ, ਤੁਹਾਡੇ ਅੱਗੇ ਅਗਲਿਆਂ ਦਾ ਦੁੱਖ ਰੱਖਿਆ ਵਾ, ਬਾਕੀ ਤੁਸੀਂ ਬੜੇ ਕਹਿੰਦੇ ਹੁੰਦੇ ਨੇ ਗੱਲ ਹੀ ਨਹੀਂ ਅੱਗੇ ਕੋਈ ਕਹਿਣ ਵਾਲੀ ਕਿ ਤੁਸੀਂ ਦੁੱਖ ਸੁਣ ਕੇ ਉਹਨਾਂ ਦਾ ਵੇਖ ਹੀ ਸਕਦੇ ਹੋ ਵੀ ਤੁਸੀਂ ਕੀ ਕਰਨਾ, ਸਾਨੂੰ ਕੁਛ ਕਹਿਣ ਦੀ ਲੋੜ ਨਹੀਂ, ਕਰਨ ਦੀ ਲੋੜ ਨਹੀਂ। ਅਤੇ
ਇੱਥੇ ਵੇਖੋ ਜੀ, ਕਈ ਵਾਰੀ ਕਈ ਐਸੀ ਸਿਚੁਏਸ਼ਨਸ ਆ ਜਾਂਦੀਆਂ ਵਾ ਕਿ ਜਿੱਥੇ ਸਾਡੇ ਕੋਲ ਬੋਲਿਆ ਨਹੀਂ ਜਾਂਦਾ, ਕਈਆਂ ਕੋਲ ਸੁਣਿਆ ਵੀ ਨਹੀਂ ਜਾਂਦਾ, ਜਿਹੋ ਜਿਹੇ ਘਰ ਦੇ ਹਾਲਾਤ ਹੁੰਦੇ ਨੇ। ਅਸੀਂ ਵੀਡੀਓ ਜ਼ਿਆਦਾ ਲੰਬੀ ਨਾ ਖਿੱਚੀਏ ਤੇ ਵੀ ਤੁਹਾਡੇ ਸਾਹਮਣੇ ਧੀ ਦਾ, ਉਸ ਬੇਵਸ ਬਾਪ ਦਾ ਦੁੱਖ ਤੁਹਾਡੇ ਸਾਹਮਣੇ ਰੱਖਿਆ ਵਾ। ਹੁਣ ਸਾਰਾ ਕੁਛ ਤੁਹਾਡੇ ਉੱਤੇ ਆ, ਤੁਸੀਂ ਜੋ ਕੁਛ ਕਰ ਸਕਦੇ ਜੀ। ਘਰ ਦੇ ਹਾਲਾਤ ਮੈਂ ਵਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਦਿੰਦਾ ਵਾਂ ਕਿ ਘਰ ਦੇ ਹਾਲਾਤ ਕੀ ਨੇ।
ਦਿਖਾ ਦਿੰਦੇ
ਆਹ ਇੱਕ ਕਮਰਾ ਵਾ, ਬਾਲਿਆਂ ਵਾਲੀ ਛੱਤ ਆ, ਜਿਹੜੀ ਕਿਸੇ ਸੰਸਥਾ ਨੇ ਪਾ ਕੇ ਦਿੱਤੀ ਸੀ। ਇੱਥੇ ਝੁੱਗੀ ਝੁੱਗੀ ਦੇ ਵਿੱਚ ਰਹਿ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਅਤੇ ਘਰ ਦੀ ਘਰ ਦੀ ਵਲਗਣ ਵੀ ਜਿਹੜੀ ਆ ਉਹ ਉਹ ਕੀ ਨਾ ਇੱਟਾਂ ਦੀ ਕੀਤੀ, ਨਾ ਸੀਮੈਂਟ ਲੱਗਾ ਨਾ ਮਿੱਟੀ ਲੱਗੀ ਹੈ ਅਤੇ ਬੱਤੀ ਦਾ ਕੋਈ ਪ੍ਰਬੰਧ ਨਹੀਂ ਆ। ਅਤੇ ਇਸੇ ਕਰਕੇ ਬਾਥਰੂਮ ਕਿਸੇ ਨੇ ਬਣਾ ਕੇ ਦਿੱਤੇ ਸੀ ਅਤੇ ਬਾ ਬਾਥਰੂਮ ਪੂਰੇ ਨਹੀਂ ਹੋਏ, ਹੈ ਨਾ।
ਡਿੱਗੀ ਛੱਤ ਜੀ।
ਛੱਤ ਡਿੱਗ ਪਈ?
ਹਾਂਜੀ।
ਹਾਂ, ਛੱਤ ਡਿੱਗੀ ਆ ਅਤੇ ਥੱਲੇ ਥੱਲੇ ਜੇ ਫਰਸ਼ ਪਊਗਾ ਤਾਂ ਫਿਰ ਹੀ ਕੀ ਨਾ ਬਾਥਰੂਮ ਯੂਜ਼ ਹੋਊਗਾ, ਹੈ ਨਾ। ਇਸੇ ਕਰਕੇ ਆਂਦੇ ਕਿ ਇਹ ਚੀਜ਼ਾਂ ਸ਼ਾਇਦ ਉੱਤੋਂ ਥੱਲਿਓਂ ਫਰਸ਼ ਨਹੀਂ ਪਿਆ ਅਤੇ ਉੱਤੋਂ ਛੱਤ ਡਿੱਗ ਪਈ। ਅਤੇ ਇਹ ਇਹ ਇੱਕ ਹੈਗਾ ਵਾਸ਼ਰੂਮ। ਵਾਸ਼ਰੂਮ ਚਾਲੂ,
ਨਹੀਂ ਜੀ, ਪਲੱਸ ਚਾਲੂ ਕਰ ਲਈ ਬਾਹਰ।
ਫਲੱਸ਼ ਇਕੱਲੀ ਚਾਲੂ। ਇਸ਼ਨਾਨ ਪਾਣ ਫਿਰ ਕਿੱਥੇ ਕਰਦੇ?
ਇੱਥੇ ਜੀ ਮੰਜਾ ਖੜਾ ਕਰ ਲਿਆ ਬਾਹਰ।
ਮੰਜਾ ਖੜਾ ਕਰ ਲਈ ਫਿਰ। ਹਾਲਾਤ ਜਿਹੜੇ ਆ ਤੁਹਾਨੂੰ ਵਿਖਾ ਵਿਖਾ ਚੁੱਕੇ ਆ। ਹੁਣ ਫੈਸਲਾ ਤੁਹਾਡਾ ਵਾ, ਸਾਰਾ ਕੁਝ ਤੁਹਾਡਾ ਕਿ ਤੁਸੀਂ ਕੀ ਕੀ ਕਰ ਸਕਦੇ ਜੀ।
ਦੁੱਧ ਨਹੀਂ ਆਉਂਦਾ ਪੁੱਤ।
ਇਹ ਵੱਡੀ ਹੈ ਤੇ ਛੋਟੀ ਇੱਕ ਹੋਰ ਇੱਕ
ਤੁਸੀਂ ਕੀ ਤੁਸੀਂ ਕੀ ਕੰਮ ਕਰਦੇ?
ਮੈਂ ਦਿਹਾੜੀ ਪਾਈ ਜੀ।
ਡੈਡੀ ਤੋਂ
ਦਿਹਾੜੀ ਦਿਹੂੜੀ।
ਹਾਂਜੀ ਹਾਂਜੀ, ਮਿਸਤਰੀ ਹਾਂ ਜੀ।
ਇਹ ਮਿਸਤਰੀਆਂ ਦੇ ਪਿੱਛੇ ਚੱਲਦੇ
ਅੱਜ ਠੀਕ ਨਹੀਂ ਸਰੀਰ ਜੀ, ਇੱਕ ਤੁਹਾਡੇ ਕਰਕੇ ਵੀ।
ਗਿਆ। ਮੈਂ ਕੁਛ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਤੁਹਾਡੇ ਗਾੜੀ, ਮੈਂ ਕੋਈ ਭਾਸ਼ਣ ਨਹੀਂ ਦੇਣਾ ਚਾਹੁੰਦਾ। ਸਾਰੇ ਜਾਣੇ ਮੇਰੀ ਭੈਣ ਸੁਨੀਤਾ ਦੇ ਆਨੰਦ ਕਾਰਜ ਦੇ ਲਈ ਉਹਨੂੰ ਸ਼ੁਭ ਇੱਛਾਵਾਂ, ਦੁਆਵਾਂ, ਸਾਰੇ ਜਾਣੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਤੁਹਾਡੇ ਗਾੜੀ, ਤੁਹਾਡੇ ਗਾੜੀ ਪੱਲਾ ਅੱਡਦੇ ਹਾਂ ਤੁਹਾਡੇ ਗਾੜੀ ਕਿ ਇਸ ਮੇਰੇ ਧੀ ਦਾ ਜਿਹੜਾ ਕਾਰਜ ਹੈ ਨਾ, ਉਹ ਤੁਸੀਂ ਕਰ ਸਕਦੇ ਜੇ ਸਾਰੇ ਜਾਣੇ। ਅਸੀਂ ਜਿੰਨੇ ਜੋਗੇ ਅਸੀਂ ਹੈਗੇ ਆ ਉਨੇ ਜੋਗੇ ਕਰਾਂਗੇ, ਬਾਕੀ ਆਪ ਜੀ ਦੇ ਉੱਤੇ ਆ। ਅਤੇ ਵੀਰ ਜੀ ਮੈਨੂੰ ਮਾੜਾ ਜਿਹਾ ਬੇਨਤੀ ਦੱਸਿਓ ਕਿ ਕਿੰਨੇ ਕੁ ਜਾਣੇ ਉੱਧਰੋਂ ਆਉਣੇ ਆ ਅਤੇ ਤੁਹਾਡੇ ਕਿੰਨੇ ਕੁ ਜਾਣੇ ਹੋ ਜਾਣੇ?
ਅਸੀਂ ਜੀ ਨਾ ਗਿਆਰਾਂ ਜਣੇ ਕਿਹਾ ਜੀ, ਵੀਹ ਕੁ ਜਣੇ ਆ ਜਾਣੇ ਜੀ।
ਅਤੇ ਵੀਹ ਇੱਕੀ ਜਾਣੇ ਆ ਜਾਣਗੇ। ਤੁਹਾਡੇ ਵੱਲੋਂ ਕਿੰਨੇ ਕੁ ਜਾਣੇ ਹੋਣਗੇ?
ਸਾਡੇ ਕੋਲ ਤੀਹ ਕੁ ਜਣੇ, ਤੀਹ ਚਾਲੀ ਜਣੇ ਹੋ ਜਾਣੇ ਆ ਜੀ।
ਤੀਹ ਚਾਲੀ, ਮਤਲਬ ਕਿ ਪੰਜਾਹ ਸੱਠ ਬੰਦਿਆਂ ਦਾ ਪ੍ਰੋਗਰਾਮ ਆ।
ਹਾਂਜੀ
ਹਾਂਜੀ।
ਕੋਈ ਕਿਸੇ ਨੇ ਕਿਸੇ ਨੇ ਹੋਰ ਕਿਸੇ ਨੇ ਸਾਥ ਦਿੱਤਾ, ਕੋਈ ਜੱਟ ਜ਼ਿਮੀਂਦਾਰਾਂ ਨੇ ਜਾਂ ਕਿਸੇ ਨੇ?
ਹਾਂ।
ਨਹੀਂ, ਅਜੇ ਨਹੀਂ ਆਏ।
ਨਹੀਂ,
ਨਹੀਂ, ਹਜੇ ਤੱਕ ਤਾਂ ਨਹੀਂ
ਉਸ
ਅਜੇ ਨਹੀਂ।
ਕਿਸੇ ਨੇ ਜੀ।
ਤਰ੍ਹਾਂ ਤੁਸੀਂ ਗਏ ਕਿਸੇ ਕੋਲ,
ਹਾਂਜੀ, ਗਏ।
ਹਾਂਜੀ, ਗਏ ਜ਼ਰੂਰ ਜੀ।
ਪਰ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ?
ਨਹੀਂ ਦਿੱਤਾ ਸਾਨੂੰ ਕੋਈ
ਨਹੀਂ।
ਨਹੀਂ ਜੀ, ਇਹ- ਇਹਨਾਂ ਕਹਿੰਦੇ ਜੀ ਕੱਲ੍ਹ ਨੂੰ ਆਓ, ਪਰਸੋਂ ਆਇਓ ਜੀ ਤਾਂ।
ਨਹੀਂ ਦਿੱਤਾ। ਅਜੇ ਕੋਈ ਨਹੀਂ ਜੀ ਬਹੁਤ,
ਹਜੇ ਕੋਈ ਨਹੀਂ ਆਇਆ, ਹਜੇ ਕੋਈ ਕੋਈ ਨਹੀਂ
ਹਾਂਜੀ,
ਕੋਈ ਨਹੀਂ ਆਇਆ ਜੀ।
ਆਇਆ।
ਤੁਹਾਡੀ ਗੜੀ ਬੇਨਤੀ ਕਰਦੇ, ਕੋਈ ਨਹੀਂ।
ਅਤੇ ਅਸੀਂ ਅਸੀਂ ਤੁਹਾਡੇ ਕੋਲ ਪਹਿਲੀ ਪਹਿਲੇ ਆਏ ਹਾਂ,
ਤੁਸੀਂ ਆਏ ਜੇ।
ਤੁਸੀਂ ਪਹਿਲੇ ਆਏ ਜੀ, ਪਹਿਲੇ।
ਪਹਿਲੇ ਆਏ ਹਾਂ।
ਹਾਂਜੀ।
ਹਾਂਜੀ।
ਪੁੱਤ ਆਪਾਂ ਰੋਣਾ ਨਹੀਂ, ਠੀਕ ਹੈ ਨਾ? ਪਿਓ ਇੱਕ ਪਿਓ ਦੀ ਪੱਗ ਜਿਹੜੀ ਆ ਉੱਚੀ ਕੀਤੀ ਆ ਪਿੱਛੇ ਅਤੇ ਗਾਂਹ ਉੱਚੀ ਕਰਨੀ, ਠੀਕ ਹੈ ਨਾ? ਹੈਂ, ਕੁਛ ਕਹਿਣਾ ਚਾਹੋ ਮੇਰੀ ਭੈਣ?
ਬਸ ਇਹੀ ਆ ਕਿ ਜੋ ਕਿ ਪਾਪਾ ਤੋਂ ਨਹੀਂ ਕੁਛ ਹੋਣ ਦਿਆ ਅਤੇ ਉਹ ਕੀਤਾ ਜਾਵੇ।
ਹਾਂਜੀ। ਹੂੰ।
ਕੋਈ ਆਪਣੀ ਰੀਝ ਵਿਆਹ ਤੇ
ਮੇਰੀ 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 ਧੀ ਦੀ ਰੀਝ ਕੋਈ
ਰੀਝ ਰੀਝ ਕੀ?
ਹੁੰਦਾ ਨਾ, ਚਾਅ ਹੁੰਦਾ, ਮੈਂ ਵਿਆਹ ਤੇ ਆਹ ਕਰਨਾ, ਮੈਂ ਆਹ ਕਰਨਾ, ਕੋਈ ਚਾਅ?
ਹਾਂਜੀ।
ਕਿੱਦਾਂ ਇਹ ਦੱਸੋ ਮੇਰੀ ਧੀ ਦੀ ਕੀ ਰੀਝ?
ਵਿਆਹ ਦੇ ਹੁੰਦਾ ਕਿ ਉੱਦਾਂ ਪਾਪਾ ਨੇ ਆਖਿਆ ਕਿ ਜੇ ਨਾ ਕੁਛ ਹੋਇਆ ਤਾਂ ਫਿਰ ਇੱਦਾਂ ਕਿ ਘਰੋਂ ਤਿਆਰ ਕਰਕੇ ਤੋਰਾਂ,
ਫਿਰ ਕੀ
ਕਿ ਘਰੋਂ ਤਿਆਰ ਕਰਕੇ ਤੋਰ ਦਾਂਗੇ ਸੂਟ ਪਾ ਕੇ। ਅਤੇ ਮੇਰੀ ਰੀਝ ਸੀ ਕਿ ਮੈਂ ਪਾਰਲਰ ਤੋਂ ਹੋ ਕੇ ਜਾਊਂਗੀ।
ਸੂਟ ਪਾ ਕੇ ਪਾਰਲਰ ਤੋਂ,
ਪਾਰਲਰ ਤੋਂ ਤਿਆਰ ਹੋਣਾ?
ਹਾਂਜੀ।
ਤੇ ਜੇ ਪਾਰਲਰ ਤੋਂ ਤਿਆਰ ਕਰਾ ਦਈਏ? ਹੈਂ,
ਸੂਟ ਕਿਹੜੇ ਰੰਗ ਦਾ ਪਾਉਣਾ, ਸੋਚਿਆ ਕੁਛ?
ਹਾਂਜੀ।
ਕਿਹੜਾ ਰੰਗ?
ਕਿਹੜਾ ਰੰਗ?
Red colour.
Red colour ਕਿ maroon colour?
Red.
Red colour, red colour.
ਤੇ ਧੀ ਧਿਆਣੀ ਮਹਾਰਾਜ ਨੇ ਸੁਹਾਪਣ ਵੀ ਦਿੱਤਾ ਵਾ ਤੇ ਮੰਗ ਵੀ ਕੁਛ ਜ਼ਿਆਦਾ ਨਹੀਂ ਆ। ਆਂਦੇ ਮੇਰਾ ਮਨ ਭਰ ਕੇ ਕਹਿੰਦੀ ਕਿ ਮੈਨੂੰ ਬਾਪ ਆਂਦਾ ਕਿ ਜੇ ਕੁਛ ਹੋ ਗਿਆ ਤੇ ਠੀਕ ਆ, ਨਹੀਂ ਤੇ ਘਰੋਂ ਤੋਰ ਦਾਂਗੇ। ਬੜਾ ਔਖਾ ਹੁੰਦਾ ਧੀ ਨੂੰ, ਇੱਕ ਤੇ ਧੀ ਨੂੰ ਰੁਖਸਤ ਕਰਨਾ ਤੇ ਇੱਕ ਘਰ ਦੇ ਵਿੱਚ ਗਰੀਬੀ ਹੋਣੀ, ਇਹ ਦੋ ਬੜੀਆਂ ਵੱਡੀਆਂ ਚੁਣੌਤੀਆਂ ਵਾ ਇੱਕ ਬਾਪ ਦੇ ਲਈ। ਤੇ ਉਸ ਤੋਂ ਵੱਡੀਆਂ ਆਂਦੇ ਕਿ ਧੀਆਂ ਜਿਹੜੀਆਂ ਵਾ ਨਾ ਪਿਓ ਦੇ ਸਿਰਾਂ ਦੇ ਤਾਜ ਹੁੰਦੀਆਂ ਨੇ। ਉਹ ਧੀ ਆਂਦੀ ਕਿ ਮੈਨੂੰ ਜਾਣ ਦਾ ਇੰਨਾ ਜ਼ਿਆਦਾ ਦੁੱਖ ਨਹੀਂ ਆ ਕਿ ਮੈਂ ਇੱਥੋਂ ਚਲੇ ਜਾਣਾ, ਮੈਨੂੰ ਦੁੱਖ ਆ ਮੇਰਾ ਮੇਰਾ ਪਿਓ ਜਿਹੜਾ ਵਾ ਉਹ ਉਹ ਇੰਨੇ ਜੋਗਾ ਨਹੀਂ ਗਾ, ਉਹ ਉਹ ਕੁਛ ਇੰਨਾ 'ਚ ਕੁਛ ਕਰ ਨਹੀਂ ਸਕਦਾ ਇੰਨਾ, ਕਿਉਂਕਿ ਗਰੀਬੀ ਇੱਕ ਸਰੀਰ ਸਾਥ ਨਹੀਂ ਦਿੰਦਾ। ਤੇ ਇਕੱਲਾ ਵੀਰ ਗੁਰਭੇਜ ਸਿੰਘ ਜਿਹੜੇ ਵੀਰ ਵਾ, ਮੇਰਾ ਵੀਰ ਆ ਜਿਹੜਾ, ਇਹ ਇਕੱਲਾ ਕਮਾਉਣ ਵਾਲਾ।
ਹਾਂਜੀ, ਮੇਰੀ ਧੀ ਹੈ, ਧੀ ਨਹੀਂ ਮੇਰਾ ਤਾਂ ਮੁੰਡਾ ਹੀ ਹੈ ਜੀ, ਜਿਹੜਾ ਮੇਰੇ ਪੁੱਤਰ ਕੋਲ ਕਮਾਈ ਖਾਂਦਾ।
ਹੂੰ ਹੂੰ
ਇਹਨੇ ਨਾਕਾਂ ਤੋੜੀਆਂ ਬਹੁਤ, ਡੇਗੀ ਪਈ ਦੋ ਤਿੰਨ ਵਾਰੀ ਉੱਤੋਂ, ਦੱਸੇ ਨੀ ਡੈਡੀ ਮੈਂ ਡਿੱਗ ਪਈ ਹਾਂ।
ਹੂੰ ਹੂੰ। ਅੱਛਾ, ਇਹ ਉਹ ਤੇ ਇਹ ਰੁੱਖ ਦੇ ਉੱਤੇ ਚੜ੍ਹਨਾ ਪੈਂਦਾ?
ਬੂਠੇ ਦੇ ਉੱਤੇ ਚੜ੍ਹਨਾ ਪੈਂਦਾ ਜੀ ਤਾਂ ਪੌੜੀ 'ਤੇ।
ਹਾਂਜੀ, ਪੌੜੀ ਲੱਗਦੀ ਹੈ ਨਾ, ਪੌੜੀ ਦੇ ਉੱਤੇ ਦੀ ਕਿ ਦੋ ਤਿੰਨ ਵਾਰੀ ਡਿੱਗੀ ਸੀ, ਗੋਡੇ ਨੂੰ ਜ਼ੋਰ ਆ ਗਿਆ ਸੀ ਅਤੇ
ਹੂੰ।
ਤੇ ਫਿਰ ਚਲੋ ਗਰਮ ਪੱਟੀ ਕਰਕੇ
ਫਿਰ ਮੈਂ ਮੈਂ ਘਰੇ ਦੱਸਿਆ ਨਹੀਂ ਸੀ।
ਅੱਛਾ ਨਹੀਂ।
ਅਸੀਂ ਜੀ ਠੀਕ ਕਰ ਲਿਆ ਲੱਤ।
ਹੂੰ
ਲੱਕ 'ਤੇ ਵੀ ਕੀ ਉੱਤੋਂ ਡਿੱਗੀ ਸੀ, ਉਦੋਂ ਲੱਕ ਵੀ ਵੱਜਾ ਸੀ, ਉਦੋਂ ਵੀ ਨਹੀਂ ਮੈਂ ਦੱਸਿਆ ਕਿ ਬਾਹਰੋਂ ਦਵਾਈ ਲੈ ਕੇ ਖਾ ਲੈਂਦੀ ਸੀ।
ਹੂੰ।
ਤੁਸੀਂ ਹਾਜ਼ਰ ਹੋ ਗਏ, ਸਮਝੋ ਸਾਡੇ ਕੋਲ ਸਾਰਾ ਕੁਝ ਆ ਗਿਆ ਜੀ।